ਇਸ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਕੇਂਦਰ ਸਰਕਾਰ ਨੇ ਬੀਜੇਪੀ ਨੇ ਸਾਡੇ ਦਿੱਲੀ ਦੇ ਵਿੱਚ ਸਾਬਕਾ ਮੰਤਰੀ ਐਸਵੇਲੇ ਦਿੱਲੀ ਪ੍ਰਦੇਸ਼ ਦੇ ਇੰਚਾਰਜ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਭਰਤਵਾਜ ਜੀ ਦੇ ਅੱਜ ਈਡੀ ਦਾ ਰੇਟ ਜਿਹੜਾ ਉਹ ਕਰਾਇਆ ਗਿਆ ਈਡੀ ਨੇ ਉਹਨਾਂ ਦੇ ਖਿਲਾਫ ਜਿਹੜਾ ਰੇਟ ਕੀਤਾ ਉਹ ਇੱਕ ਉਸ ਕੇਸ ਦੇ ਵਿੱਚ ਕੀਤਾ ਜਿਹੜਾ 218 19 ਦਾ ਕੇਸ ਸੀਗਾ ਉਸ ਸਮੇਂ ਭਾਦਵਾ ਜੀ ਦਿੱਲੀ ਦੇ ਮੰਤਰੀ ਨਹੀਂ ਸੀਗੇ ਨਾ ਉਹਨਾਂ ਦਾ ਇਸ ਕੇਸ ਦੇ ਨਾਲ ਕੋਈ ਤਲਕ ਵਾਸਤਾ ਸੀਗਾ ਪਰ ਕਿਉਂਕਿ ਕੱਲ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਜ਼ੀ ਡਿਗਰੀ ਦਾ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਸੀਗਾ ਜਿਸ ਤਰ੍ਹਾਂ ਦਿੱਲੀ ਯੂਨੀਵਰਸਿਟੀ ਨੇ ਕਿਆ ਕੇ ਡਿਗਰੀ ਨਹੀਂ ਦਿਖਾਉਣੀ ਅਸਾਂ ਔਰ ਅੱਜ ਉਹ ਫਕੀ ਡਿਗਰੀ ਜਿਹੜੀ ਹੈ ਉਹ ਸਾਡੇ ਦੇਸ਼ ਦੇ ਵਿੱਚ মিডিਆ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਉਹਦੀ ਚਰਚਾ ਹੋਦੀ ਸੀਗੀ ਕਿ ਕੀ ਕਾਰਨ ਦੇ ਤੇ ਜੇ ਪ੍ਰਧਾਨ ਮੰਤਰੀ ਜੀ ਦੀ ਡਿਗਰੀ ਜੜੀਓ ਦਿਖਾ ਨਹੀਂ ਦੇ ਜੇ ਯੂਨੀਵਰਸਿਟੀ ਕਹਿੰਦੀ ਹੈ ਕਿ ਉਹਨਾਂ ਦੀ ਡਿਗਰੀ ਹੈ ਤੇ ਫਿਰ ਉਹਨਾਂ ਨੂੰ ਦਿਖਾਉਣੀ ਚਾਹੀਦੀ ਹੈ ਉਹ ਅੱਜ 이슈 ਚੱਲ ਰਿਹਾ ਸੀ ਤੇ ਲੋਕਾਂ ਦਾ ਤੇ ਮੀਡੀਆ ਦਾ ਧਿਆਨ ਕਨਵਰਟ ਕਰਨ ਲਈ ਧਿਆਨ ਬਦਲਣ ਵਾਸਤੇ ਅੱਜ ਸਾਡੇ ਪਾਰਟੀ ਦੇ ਲੀਡਰ ਸੋਲ ਭਾਰਦਵਾਜ ਜੀ ਦੇ ਕਰ ਅਵੇਟ ਕੀਤਾ ਉਸ ਕੇਸ ਦੇ ਵਿੱਚ ਜਿਹਦੇ ਨਾਲ ਸਾਊਦੀ ਦਾ ਕੋਈ ਤਲਕ ਵਾਸਤਾ ਨਹੀਂਗਾ ਸੋ ਭਾਜਪੀ ਜਿਹੜਾ ਫਜ਼ੀ ਡਿਗਰੀ ਦਾ ਗੌਲਾ ਇਹ ਦੇਖ ਦੇ ਬਤ ਉਹਦੇ ਤੋਂ ਲੋਕਾਂ ਦਾ ਧਿਆਨ ਜਿਹੜਾ ਉਹ ਟਾਵੀ ਹੈ ਮੈਂ ਸਾਊਦੀ ਪਾਰਦਵਾਜ ਜੀ ਦੇ ਕਾਰ ਇਹਦੀ ਵੱਲੋਂ ਕਿਤੇ ਵੇੜ ਦੀ ਨਿੰਦਿਆ ਕਰਦਾ ਹਾਂ ਅਰ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਜਪੀ ਜਿਸ ਤਾਂ ਦੇ ਮਰਜ਼ੀ ਹੱਥ ਕੰਡੇ ਵੰਤ ਲਵੇ ਜਿਸ ਤਾਂ ਮਰਜ਼ੀ ਆਪਣੀਆਂ ਏਜੰਸੀਆਂ ਜਿਹੜੀਆਂ ਉਹਨਾਂ ਦੀ ਦੁਰਵਕਤੋ ਕਰ ਲੇ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਐ ਤੋ ਘਮਵਾਉਣ ਵਾਲੀ ਨਹੀਂਗੀ ਪਹਿਲਾਂ ਵੀ ਸਾਡੇ ਕਈ ਲੀਡਰ ਜਿਹੜੇ ਸਾਡੇ ਕੋਮੀ ਕਨਵੀਦਰ ਨੂੰ ਸਾਡੇ ਮਨਦੀਸ਼ ਸੁਖੋਧਿਆ ਜੀ ਨੂੰ ਸਾਡੀ ਪਾਰਟੀ ਦੇ ਸਤਿੰਦਰ ਜੈਨ ਜੀ ਨੂੰ ਸੰਜੇ ਸਿੰਘ ਜੀ ਨੂੰ ਕਈ ਲੀਡਰਾਂ ਨੂੰ ਝੂਠੇ ਕੇਸ ਦੇ ਵਿੱਚ ਜਿਹੜਾ ਉਹ ਫਸਾਇਆ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਉਹ ਜਿਸ ਤਰ੍ਹਾਂ ਸਤਿੰਦਰ ਜੈਨ ਜੀ ਦੇ ਕੇਸ ਵਿੱਚ 2 ਸਾਲ ਬਾਅਦ ਸੀਬੀਆਈ ਨੇ 2 ਸਾਲ ਜੇਲ੍ਹ ਕਟਾਉਣ ਤੋਂ ਬਾਅਦ ਇਹ ਕਿਹਾ ਕਿ ਸਾਡੇ ਕੋ ਕੋਈ ਸਬੂਤ ਨਹੀਂਗਾ ਇਦਾਂ ਦੇ ਝੂਠੇ ਕੇਸਾਂ ਦੇ ਵਿੱਚ ਵਾਰ-ਵਾਰ ਬੀਜੇਪੀ ਕੋਸ਼ਿਸ਼ ਕਰਦੀ ਹੈ ਕਿ ਸਾਡੀ ਪਾਰਟੀ ਦੇ ਆਗੂਆਂ ਨੂੰ ਫਸਾਇਆ ਜਾਵੇ ਸਾਨੂੰ ਜਿਹੜਾ ਸਾਡਾ ਦਿਲ ਤੋੜਿਆ ਜਾਵੇ ਸਾਨੂੰ ਜਿਹੜਾ ਆਪਣੀ ਪਾਰਟੀ ਤੋਂ ਪਿੱਛੇ ਹਟਾਉਣ ਦਾ ਜਿਹੜਾ ਯਤਨ ਕੀਤਾ ਜਾਂਦਾ ਮੈਂ ਭਾਜੀਪੀ ਨੂੰ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਈ ਤੁਸੀਂ ਜੋ ਮਰਜ਼ੀ ਕਰ ਲੋ ਜਿਸ ਤਰ੍ਹਾਂ ਦੇ ਮਰਜ਼ੀ ਹੱਥ ਕੰਡੇ ਵਰਤ ਲੋ ਸਾਡੀ ਪਾਰਟੀ ਝੁਕਣ ਵਾਲੀ ਨਹੀਂ ਸਾਡੀ ਪਾਰਟੀ ਰੁਕਣ ਵਾਲੀ ਨਹੀਂ ਸਾਡੀ ਪਾਰਟੀ ਇਹ ਦੇਸ਼ ਦੇ ਅੰਦਰ ਇੱਕ ਉਸ ਪੋਲਿਟਿਕਸ ਨੂੰ ਜਿਹੜਾ ਲੈ ਕੇ ਆਈ ਹੈ ਜਿਹੜੀ ਬਦਲਾਅ ਦੀ ਪੋਲਿਟਿਕਸ ਹੈ ਸੋ ਮੈਂ ਇਹ ਨਿੰਦਾ ਕਰਦਾ ਮੈਂ بڑا ਹਾਦਾਨਮੀ ਹੈ ਜਾਤੀ ਤੌਰ ਤੇ ਕਿ ਦਿੱਲੀ ਯੂਨੀਵਰਸਿਟੀ ਜਿੰਨਾਂ ਕੋ ਝੇ ਇਹ ਡਿਗਰੀ ਹੈਗੀ ਹੈ ਪ੍ਰਧਾਨ ਮੰਤਰੀ ਜੀ ਦੀ ਉਹ ਡਿਗਰੀ ਕਿਉਂ ਦੀ ਜਨਤਾ ਕਰ ਦੇ ਉਹਨਾਂ ਦੇ ਨਾਲ ਪਦੌੜ ਦੇ ਨਾਲ ਆਪਣੇ ਬਾਦ ਦੇਣਾ ਨੋਟਿਸ ਬੋਰਡ ਤੇ ਡਿਗਰੀ ਲਾਉਣੀ ਚਾਹੀਦੀ ਹੈ ਆਪਣੇ ਕਲਾਸਾਂ ਚਲਾਉਣੀ ਚਾਹੀਦੀ ਹੈ ਆਪਣੇ ਸਟੂਡੈਂਟਾਂ ਨੂੰ ਮਾਨਦਲ ਬਸਰਾ ਚਾਹੀਦਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇਹ ਜੁਦੀ ਹਸਤੀ ਦਾ ਬੜਿਆ ਤੇ ਉਲਟਾ ਉਹਦੀ ਡਿਗਰੀ ਜਿਹੜੀ ਲਕਾਈ ਜਾਦੀ ਹੈ ਕਹਿਆ ਜਾਂਦਾ ਹੈ ਕੋਰਟ ਚ ਵੀ ਕਿਹਾ ਤੇ ਕੋਰਟ ਦੇ ਵੀ ਕਹਤਾ ਸੋ ਜੋ ਬਸਦੀ ਹੋਵੇ ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ ਅਸੀਂ ਕਹਿੰਦੇ ਆ ਕਿ ਫਜ਼ੀ ਡਿਗਰੀ ਹੈ ਜੇ ਅਸਲੀ ਡਿਗਰੀ ਹੈ ਤੋ ਉਹਨੂੰ ਦਿਖਾਓ ਕੀ ਅੱਜ ਹੈ ਉਹਨੂੰ ਦਿਖਾਇਆ ਜਾਵੇ ਦੇਸ਼ ਦੇ ਸਾਹਮਣੇ ਉਹ ਡਿਗਰੀ ਨੂੰ ਜਿਹੜਾ ਰੱਖਿਆ ਜਾਵੇ ਪਰ ਉਹ ਰੱਖਣ ਦੀ ਬਜਾਏ ਸਾਡੇ ਆਗੂਆਂ ਨੂੰ ਜਿਹੜਾ ਤੰਗ ਪਰੇਸ਼ਾਨ ਕਰੀ ਐ ਸੋ ਮੈਂ ਨਿੰਦਾ ਵੀ ਕਰਦਾ ਹਾਂ ਸੌਦੇ ਭਾਰਤਵਾਦ ਜੀ ਦੇ ਕੱਲ ਰੇਡ ਦੀ ਉਹਦੇ ਕਿਹੜਾ ਵੀ ਚੌਨਾ ਕਿ ਸਾਡੀ ਪਾਰਟੀ ਇੰਨਾ ਰੇਡਾਂ ਤੋਂ ਕਮਦੌਣ ਵਾਲੀ ਨਹੀਂ ਕੀ ਸਾਨੂੰ ਤਾਂ ਜੋ ਜੋ ਤੁਸੀਂ ਦਬਾਓਗੇ ਅਸੀਂ ਤਿਉ ਤਿਉ ਹੋਰ ਵੱਡੇ ਹੋ ਕੇ ਜਿਹੜੇ ਨਿਕਲਾਂਗੇ ਤੋ ਹੋਰ ਵੱਡੇ ਹੋ ਕੇ ਬੇਸ਼ਕੀ ਹੋ ਵਕਫ ਵਕ ਦੁੱਖਾਂ ਦੇ ਵਿੱਚ ਆਮ ਆਦਮੀ ਪਾਰਟੀ ਫੈਲਦੀ ਐ ਇਸੇ ਕਰਕੇ ਕਿ ਤੁਸੀਂ ਸਾਨੂੰ ਦਬਾਉਂਦੇ ਹੋ ਤਾਂ ਅਸੀਂ ਵੱਧਦੇ ਜਾਂਦੇ ਆ ਤੋ ਮੈਂ ਇਸ ਅੱਜ ਦੇ ਰੇਟ ਦੀ ਜਿਹੜੀ ਹੈ ਨਿੰਦਾ ਕਰਦਾ ਹਾਂ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਬੀਜੇਪੀ ਨੇ ਜਿਹੜਾ ਮੀਡੀਆ ਤੇ ਦੇਸ਼ ਦਾ ਧਿਆਨ ਦੂਜੇ ਪਾਸੇ ਕਰਨ ਵਾਸਤੇ ਅੱਜ ਜਿਹੜਾ ਸੋਧ ਭਾਰਤਵਾਦੀ ਦੇ ਕਰ ਰੇਟ ਕੀਤਾ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹ ਥੋੜੀ ਹੈ ਆਸ਼ਿਕਾ ਦਾ ਇਸ ਵਾਲਿਆ ਬੀਟਪੇ ਦਾ ਲੜਦੀ ਹੋਈ ਆਮਾਦੀ ਪਾਰਟੀ ਦੇਖਣਾ ਜ਼ਰੂਰੀ ਹੈ ਇਹ ਕੋਈ ਚੈੱਕ ਕਰਨਾ ਸੀ ਪਿਛਲੇ ਸਮੇਂ ਦੇ ਸਵਾਲ ਤੋਂ ਪਿਛਲੇ ਸਮੇਂ ਸਰਪ੍ਰੇਸ਼ਨ ਬੋਲਤ ਸਦਾ ਇੱਕ ਸਵਾਲ ਬੜਾ ਅੰਦਰ ਚੱਕਿਆ ਸੀ ਅੱਜ ਤੱਕ ਉਸ ਸਰਪ੍ਰੇਸ਼ ਦੀ ਅਪਡੇਟ ਹੈ ਕਿ ਇਹ ਗਲਾਂ ਹੱਲ ਕਰ ਨਹੀਂ ਦੱਸਿਆ ਗਿਆ ਸੀ ਆ ਸੀਐਸ ਸਰਪਾ ਜਿਹੜੇ ਕਈ ਤੁਸੀਂ ਜਿਹੜੀ ਗੱਲਬਾਤ ਕੀਤੀ ਸੀ ਉਹ ਸਦਾਤ ਕਰਨ ਤੇ ਗਈ ਜਿਹੋ ਨਹੀਂ ਕੋਈ ਹੋਇਆ ਵਿਧਾਨ ਸਭਾ ਦੀ ਜ਼ਮੀਨ ਖਰੀਦਣ ਦੀ ਯੋਜਨਾ ਦੀ ਕੋਈ ਨਹੀਂ ਹੋਇਆ ਸਿਰਫ ਲੜਦੇ ਦੇਖਣਾ ਤੋਂ ਕਿ ਆਮਾਦੀ ਪਾਰਟੀ ਦੇ ਨਹੀਂ ਕੰਨਾਂ ਘੋਣੇ ਜੋ ਅਸੀਂ ਜਿਹੜੇ ਤੁਸੀਂ ਸਵਾਲ ਕਹਿ ਰਹੇ ਹੋ ਇਹਨਾਂ ਤੇ ਬਿਲਕੁਲ ਪੰਜਾਬ ਸਰਕਾਰ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਸਦਾ ਭਗਵੰਤ ਸਿੰਘ ਮਾਨ ਜੀ ਨੇ ਬੜੇ ਡਿਡਤਾ ਦੇ ਨਾਲ ਤੇ ਬੜੇ ਸਖਤ ਸਟੈਂਡ ਜਿਹੜਾ ਲਾਇਆ ਉਹਨਾਂ ਨੂੰ ਇਸ ਚੀਜ਼ ਤੋਂ ਪਿੱਛੇ ਟਾਇਆ ਜਿਹੜੀਆਂ ਤੁਸੀਂ ਚੀਜ਼ਾਂ ਕਹੀਆਂ ਨੇ ਉਹ ਕੋਈ ਵੀ ਇਦਾਂ ਦਾ ਜਿਹੜਾ ਮਸਲਾ ਜਿਹਦੇ ਤੇ ਭਾਪੀ ਪੰਜਾਬ ਦੇ ਵਿੱਚ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੂਗੀ ਸਾਡੇ ਕੰਮ ਦੇ ਵਿੱਚ ਜਿਹੜਾ ਹੁਣੇ ਤੁਸੀਂ ਦੇਖਿਆ ਆ ਪਿਛਲੇ 5-7 ਦਿਨ ਤੋਂ ਚੱਲੰਦਿਆ ਜਿਹੜਾ ਰਾਸ਼ਨ ਕਾਰਡਾਂ ਦਾ ਇਸ਼ੂ ਆ ਕੇਹੀ ਵੀ ਤਰ੍ਹਾਂ ਦਾ ਜਦੋਂ ਇਸ਼ੂ ਹੁੰਦਾ ਅਸੀਂ ਬੀਜੇਪੀ ਕੋ ਦੱਬੜਾ ਲਈ ਨਹੀਂ ਪਾਵੇਂ ਜੋ ਮਰਜ਼ੀ ਹੋ ਜੇ ਟੈਕਨੀਕਲੀ ਟੈਕਨੀਕਲੀ ਜੋ ਸੀਐਸਫੀ ਸਿਰਫ ਮਸਲਾ ਹੈ ਏ ਟਾਈਮ ਤੇ ਸੀਐਸਫੀ ਆਪ ਦੇ ਲੋਕ ਤੋਂ ਉਹਦੀ ਕਾਰੀ ਕੀਤੀ ਆ ਹੁਣ ਹਰ ਮਸਲੇ ਤੇ ਉਹ ਤਾਂ ਜੀ ਵਧੀ ਜਾ ਰਿਹਾ ਹੈ ਉਦਾਹਰਣਾਂ ਦੇ ਵਿੱਚ ਵੀ ਹਾਲਾਂਕਿ ਬਿਲ ਲੰਦਾ ਗਿਆ ਪਰ ਹੋਇਆ ਕੁਝ ਨਹੀਂ ਕੀ ਅੱਗੇ ਕੀ ਕਰਨ ਦੇ ਲਈ ਕੋਰ ਦਾ ਰਸਤਾ ਕਰਤਾ ਹੈ ਜਾਂ ਕੋਈ ਹੋਰ ਰਸਤਾ ਲੱਭਿਆ ਸਭ ਦੇਖੋ ਅਸੀਂ ਸਭ ਬੇਰੀ ਗੱਲ ਸੋਚਦੇ ਵਿੱਚ ਵੀ ਗੱਲ ਇਹੀ ਗੱਲ ਪੇਜ ਜਾਂਦੀ ਹੈ ਕਿ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਕਈ ਵਾਰੀ 30 ਕੀ ਵਾਰੀ ਸੁਪਰਵਾਈਜ਼ ਤੁਸੀਂ ਕਿਹਾ ਤੇ ਨਹੀਂ ਨਹੀਂ ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਅਸੀਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਅੱਗੇ ਵਧ ਰਹੀ ਹਾਰੇ ਇਸ਼ੂ ਦੇ ਉੱਤੇ ਇਹਦਾ ਮਤਲਬ ਕੀ ਹੈ ਕਿ ਹਾਂ ਇਸ਼ੂ ਦੇ ਉੱਤੇ ਪੰਜਾਬ ਦੇ ਵਿੱਚ ਬੇ ਲੋੜੀ ਦਖਲਅੰਦਾਜ਼ੀ ਹੋ ਕਾ ਰਹੀ ਹੈ ਜਿਹੜੀ ਉਹ ਬਣਦੀ ਨਹੀਂਗੀ ਜਿਹੜਾ ਉਹਦਾ ਉਹਦਾ ਕੋਈ ਰਾਈਟਸ ਨਹੀਂ ਕੇ ਸਟੇਟਾਂ ਨੂੰ ਇਦਾਂ ਤੰਕਾ ਦੇ ਜਿੱਦਾਂ ਉਹ ਸਾਨੂੰ ਕਰਦੇ ਪਰ ਅਸੀਂ ਵਿਧਾਨ ਸਭਾ 'ਚ ਵੀ ਗਏ ਵਿਧਾਨ ਸਭਾ 'ਚ ਹੀ ਉਹਦੇ ਖਿਲਾਫ ਬੋਲੇ ਅਸੀਂ ਪਬਲੀਕਲੀ ਵੀ ਰੋਜ਼ ਜਾਣਦੇ ਆ ਮੀਡੀਆਜ਼ ਵੀ ਜਾਣਦੇ ਆ ਤੇ ਜੇ ਕਿਤੇ ਲੰਬੀ ਲੜਾਈ ਲੜਨੀ ਪਊ ਚੰਡੀਗੜ੍ਹ ਦੇ ਸਾਦੇ